ਜਿਗਲੀ ਮੈਨ ਸਾਡੇ, ਜਿਗਲੀ ਮੈਨ, ਜਿਗਲੀ ਮੈਨ ਆ ਚੁੱਕਾ ਸਾਡੇ। ਵਾਲ ਦੇਖੋ ਇਹਦੇ, ਇੱਧਰ ਇੱਧਰ ਆ। ਜਦੋਂ ਆਪਾਂ ਫੇਮਸ ਹੋ ਗਏ ਨਾ, ਦੇਖੀ ਤੇਰੇ ਅੱਗੇ ਲੰਡੂ ਬੰਦੂ ਨਾ ਮੈਂ ਆਪਣੇ ਅੱਗੇ ਪਿੱਛੇ ਅੱਗੇ ਪਿੱਛੇ ਫਿਰਿਆ ਕਰਨਗੇ। ਤੇਰੇ ਵਰਗੇ ਆਪਾਂ ਜਮਾਦਾਰ ਰੱਖਣੇ।
ये बड़ी अच्छी बात कही आप।
ਖੀਰ ਖਾਣੇ ਬਾਹਮਣ।
मार साले का खोपड़ी तोड़, खोपड़ी तोड़ साले का।
ਨਹੀਂ ਸੱਚੀ, ਤੇਰੇ ਵਰਗੇ ਜਮਾਦਾਰ ਰੱਖਣਾ ਨਾ।
ਵਧੀਆ ਵਲੌਗ ਬਣਾਇਆ ਕਰ।
ਹਾਂ, ਬੋਲ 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 ਬਾਹਮਣਾਂ ਨੂੰ।
ਮੈਂ ਕਿਹਾ ਵਧੀਆ ਵਲੌਗ ਬਣਾਇਆ ਕਰ, ਮੈਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ ਗਾ।
क्या बात है सर, क्या बात, ये बात है। अरे सर क्या बात है।
ਕਹਿ ਹੁਣ, ਬੋਲ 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 ਹੁਣ ਬੋਲ।
ਤੂੰ ਤਾਂ ਜਿਹੋ ਜਿਹਾ ਹੈਗਾ ਹੈਗਾ ਹੀ ਆ।
ਤੈਨੂੰ ਪਤਾ ਪੈਰ ਪਾ ਤਾਂ ਮੈਂ ਨਾਲ ਹੀ ਦੇਣੀ ਆ ਵੀਡੀਓ ਤੇਰੀ।
ਕਿਹੜੀ?
ਬੋਲ ਬੋਲ, ਕੀ ਕਹਿੰਦੇ ਬਾਹਮਣਾਂ ਨੂੰ?
ਮੈਂ ਕਿਹਾ ਬਾਹਮਣਾਂ ਨੂੰ ਸਤਿਕਾਰ ਦੀ ਨਿਗਾਹ ਨਾਲ ਦੇਖਣਾ ਚਾਹੀਦਾ ਵਾ।
ਬੋਲ।
ये बड़ी अच्छी बात कही आप।
ਪਹਿਲਾਂ ਕੁਝ ਹੋਰ ਬੋਲਿਆ ਸੀ ਬਾਈ ਤੂੰ। ਬੋਲ ਬੋਲ।
ਕੀ ਬੋਲਾਂ?
ਬੋਲ ਬਾਹਮਣਾਂ ਨੂੰ ਖੀਰ ਕੀ ਕਹਿੰਦਾ ਸੀ ਜੱਟਾਂ ਨੂੰ? ਤੇਰੇ ਪਾ ਪੈਦਲ ਜਾਣੀ ਆ ਵੀਡੀਓ। ਮੈਂ ਜਾਣਾ ਅੱਜ ਅੰਮ੍ਰਿਤਸਰ, ਮੀਂਹ ਨੇ ਬੱਸ ਕਰਾ ਰੱਖੀ ਆ। ਦੇਖੋ ਮੀਂਹ ਦੇਖੋ ਬਾਈ ਜੀ, ਮੀਂਹ ਕਹਿੰਦਾ ਵੀ ਤੇਰਾ ਦੇਣਾ ਵੀ ਆ। ਮੈਂ ਤਾਂ ਅੰਮ੍ਰਿਤਸਰ ਜਾਣ ਨੂੰ ਬੈਠਾ, ਮੈਂ ਤਾਂ ਤਿਆਰ ਪਿਉ ਵੀ ਹੋਣ ਲੱਗਾ ਸੀਗਾ, ਪਰ ਮੀਂਹ ਨੇ ਤਾਂ ਬੱਸ ਹੀ ਕਰਾ ਛੱਡੀ। ਮੀਂਹ ਨੇ ਤਾਂ ਬੱਸ ਕਰਾ ਛੱਡੀ। ਬਾਰਿਸ਼ ਹੀ ਬਹੁਤ ਤੇਜ਼ ਆ।
बंद करो, हाथ जोड़ के मैं मैं मोदी साहब से गुजारिश करता हूँ।
ਹਟੇ ਤੇ ਜਾਣਾ ਮੈਂ ਨਾ, ਮੀਂਹ ਹਟੇ ਤੇ ਹੀ ਨਿਕਲਣਾ ਪੈਣਾ ਬਾਹਰ, ਫੇਰ ਹੀ ਨਿਕਲ ਹੋਊਗਾ ਅੰਮ੍ਰਿਤਸਰ। ਬਾਕੀ ਦੇਖਦੇ ਆ ਕਿ ਕੀ ਬਣਦਾ, ਘਰੋਂ ਤਾਂ ਨਿਕਲੀਏ ਪਹਿਲਾਂ। ਠੀਕ ਹੈ, ਅੱਗੇ ਮਿਲਦੇ ਆ ਜੀ। ਮੈਂ ਕਰਤਾ ਆਇਆ ਆਪਾਂ ਜਾਣ ਤੋਂ, ਕਿਉਂਕਿ ਬਾਰਿਸ਼ ਹੀ ਬਹੁਤ ਪੈ ਰਹੀ ਹੈਗੀ ਆ,
हम मालूम है तेरे बाप को मत।
ਤੇ ਇਸ ਲਈ ਦੇਖਦੇ ਆ ਜੇ ਮੀਂਹ ਹਟਦਾ ਤੇ ਲੋਕਲ ਰੂਟ ਕਰਾਂਗੇ, ਨਹੀਂ ਤਾਂ ਫਿਰ ਦੇਖ ਥੱਲੇ ਦੇ ਹਾਲਾਤ ਦਿਖਾਣਾ ਵੀ ਕੀ ਹਾਲਾਤ ਆ। ਦੇਖੋ ਥੱਲੇ ਪਾਣੀ ਇੰਨਾ ਇੰਨਾ ਖੜਾ, ਦਿਖਾਣਾ ਤੁਹਾਨੂੰ ਸਾਰਾ ਥੱਲੇ ਜਾ ਕੇ। ਇਹਦੇ ਹਾਲਾਤ ਦੇਖੋ, ਨਹੀਂ ਸਾਰਾ ਭਰਿਆ। ਹਾਂ ਦੇਖੋ, ਇੱਕ ਤਾਂ ਕੂੜੇ ਨੇ ਦੁਖੀ ਕੀਤਾ ਪਿਆ ਲੋ,
अगर हम करें तो करें क्या, बोले तो बोले क्या।
ਪਤਾ ਨਹੀਂ ਕੂੜਾ ਕਿਉਂ ਨਹੀਂ ਚੱਕਦੇ ਤੂੰ। ਹੋਵੇ ਪਾਣੀ ਹੋਵੇ, ਸਾਡੇ ਗੋਪੀ ਜੀ ਪਹੁੰਚ ਹੀ ਜਾਂਦੇ ਨੇ ਜਿਵੇਂ ਮਰਜ਼ੀ ਕਰਦੇ। ਗੋਪੀ ਜੀ ਉਹਨਾਂ ਕੋਲ ਕਿਸ਼ਤੀ ਪਈ ਹੋਈ ਹੈਗੀ ਆ। ਗੋਪੀ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਂਹ ਨੂੰ ਦੇਖਦੇ ਹੋ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਦੇਖਦੇ ਹੋਏ ਤਾਂ ਇਹੀ ਕਹਿਣਾ ਚਾਹੁੰਦੇ ਮੀਂਹ ਮਾੜਾ।
ਮੀਂਹ ਮਾੜਾ, ਹੁਣ ਮਾੜਾ ਲੱਗਦਾ ਤਾਂ ਸੌਣ ਦੀ ਝੜੀ ਪੈਂਦੀ, ਹੁਣ ਨਹੀਂ ਮਾੜਾ ਲੱਗਦਾ ਤੁਹਾਨੂੰ। ਉਦੋਂ ਤੁਹਾਡੇ ਗਲਾਸਾਂ 'ਚ ਪੈਗ ਡਿੱਗਦੇ ਹੁੰਦੇ ਆ। ਕੁਦਰਤ ਦਾ ਕਹਿਰ ਹੈ। ਠੀਕ ਆ, ਠੀਕ ਆ, ਨਹੀਂ ਨਹੀਂ ਸਹੀ ਗੱਲ ਆ। ਇੱਧਰ ਵੀ ਦੇਖੋ ਕਿੰਨਾ ਪਾਣੀ ਆ ਬਾਈ ਜੀ। ਖੋਲ ਕੇ ਦਿਖਾਉਂਦੇ ਆ ਜੀ, ਖੋਲ ਖੋਲ ਦਿੰਦਾ। ਓਏ ਹੋਏ ਹੋਏ, ਪਾਣੀ ਵੀ ਬਹੁਤ ਹੈ।
ਗਾਇਸ, ਆਪਾਂ ਰੈਡੀ ਹੋ ਚੁੱਕੇ ਆ, ਬਟ ਅੱਜ ਅੰਮ੍ਰਿਤਸਰ ਨਹੀਂ ਜਾ ਰਹੇ ਕਿਉਂਕਿ ਬਾਰਿਸ਼ ਬੁਰਿਸ਼ ਦਾ ਕੋਈ ਪਤਾ ਨਹੀਂ ਕਿੱਥੇ ਆ ਜੇ, ਕਿੱਦਾਂ ਆ ਜੇ। ਬਾਰਿਸ਼ ਵੀ ਹਟ ਚੁੱਕੀ ਹੋਈ ਆ, ਆਪਣੇ ਇੱਧਰ ਤੋਂ ਤਾਂ ਹਟ ਚੁੱਕੀ ਹੋਈ ਆ, ਬਟ ਪਤਾ ਨਹੀਂ ਰਸਤੇ 'ਚ ਲੱਗ ਸਕ ਵੀ ਲੱਗ ਵੀ ਸਕਦੀ ਹੈ, ਨਹੀਂ ਵੀ ਲੱਗ ਸਕਦੀ, ਬਟ ਆਪਾਂ ਨਹੀਂ ਰਿਸਕ ਲੈਂਦੇ ਤੇ ਆਪਾਂ ਹੁਣ ਲੋਕਲ ਚੱਲੇ ਆ। ਆਪਾਂ ਚੱਲੇ ਆ ਹਿੰਮਤਪੁਰ ਨਿਹਾਲ ਸਿੰਘ ਵਾਲਾ ਤੇ ਦੇਖਦੇ ਆ ਵੀ ਉੱਥੇ ਬਾਰਿਸ਼ ਕਿਵੇਂ ਮਿਲਦੀ ਹੈ, ਕਿਵੇਂ ਨਹੀਂ ਮਿਲਦੀ। ਬਟ ਆਪਾਂ ਚ ਨਿਕਲਦੇ ਹਾਂ ਹੁਣ ਘਰੋਂ ਤਾਂ ਨਿਕਲੀਏ ਪਹਿਲਾਂ ਇੱਕ ਵਾਰ, ਦੇਖਦੇ ਹਾਂ ਕੀ ਬਣਦਾ ਅੱਗੇ। ਚਲੋ ਬਾਕੀ ਨਿਕਲ ਕੇ ਅੱਗੇ ਦੱਸਦੇ ਤੁਹਾਨੂੰ। ਆ ਜਵਾਕ ਜੇ ਖੜੇ ਆ ਅੱਗੇ, ਆਵਾਜ਼ ਹੀ ਮਾਰ ਰਹੇ, ਮਾੜਾ ਜਾ ਕੇ ਆਈਏ, ਦੇਖਦੇ ਕੀ ਕਹਿੰਦੇ ਆ ਜਵਾਕ ਜੇ। ਕਿਉਂ ਲੱਤ ਲਾਵਾਂ? ਕਰ ਅੱਗੇ ਤਾਂ ਕਰ ਫਿਰ ਅੱਗੇ ਉੱਥੇ ਤੱਕ ਲੈ ਕੇ ਚੱਲ ਫਿਰ। ਆ ਮਿੱਟੀ ਬਹੁਤ ਪੋਲੀ ਆ। ਹੈ ਹੈ ਤੇ ਵੀਡੀਓ ਕਾਹਨੂੰ ਬਣਾਣੀ ਆ?
ਬਸ ਵੀਡੀਓ ਕਹਤੇ ਬਣਾਈ ਜਾਂਦੇ ਆ।
ਚੱਲ ਮੈਂ ਲਾਣਾ ਲੱਤ ਤਾਂ ਬਲੌਗ ਬਣਾਉਣਾ ਭਰਾਵਾ ਰੋਜ਼।
ਅੱਛਾ ਜੀ, ਯੂਟਿਊਬਰ ਆ ਬਾਈ ਤੁਸੀਂ?
ਹਾਂ ਹਾਂ, ਚੱਲ ਮੈਂ ਤੇ ਮਿੱਟੀ ਕਿੱਥੇ ਪਾਣੀ ਆ?
ਦਿਹਾੜੀ ਕੀ ਹੈ ਤੁਹਾਡੀ? ਕੋਠੇ ਤੇ ਬੈਠੇ।
ਬਾਈ ਦੇਖੋ, ਇਹ ਬਾਈ ਮਦਦ ਕਰਦਾ ਸਾਡੀ। ਇਹ ਬਾਈ ਨੂੰ ਜੀ ਅਸੀਂ ਹਾਕ ਮਾਰੀ ਹੈ, ਬਹੁਤ ਦੂਰੋਂ ਚੱਲ ਕੇ ਆਇਆ। ਇਹ ਬਾਈ ਬਲੌਗ ਬਣਾਉਂਦਾ ਹੈ ਸਾਡਾ ਭਾਈ। ਲਾਈਕ ਜਾਂ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਹੈ, ਇਹ ਬਾਈ ਸਾਡੀ ਮਦਦ ਕਰਦਾ ਹੈ, ਬਲੌਗ ਬਣਾਉਂਦਾ ਹੈ। ਦੇਖੋ ਜਗਰਾਉਂ, ਜਗਰਾਉਂ ਅਸੀਂ ਅਸੀਂ ਜਗਰਾਉਂ ਪਿੰਡ ਵਿੱਚ ਫਿਰਦੇ ਨੇ, ਜਗਰਾਉਂ ਜੀਟੀ ਰੋਡ।
ਬਹੁਤ ਪਾਣੀ ਘੱਟ ਲੱਗਦਾ।
ਆ ਵੀ ਇਹਨਾਂ ਦੀ ਕਰਦੀ ਹੁਣ ਮਦਦ ਥੋੜੀ ਜਿਹੀ, ਇਹਨਾਂ ਲਵਾ ਦਈਏ ਲੱਤ ਜੀ, ਲਾ ਦਈਏ ਲੱਤ ਫਿਰ।
ਹਾਂਜੀ
ਚਲੋ ਠੀਕ ਆ। ਤੇਰਾ ਨਾਂ ਕੀ ਆ?
ਅਨਮੋਲ।
ਤੇਰਾ ਨਾਂ ਤੇ ਤੇਰਾ?
ਗੁਰਦੀਪ। ਹਰਜਿੰਦਰ।
ਸਕੂਲੇ ਪੜ੍ਹਦੇ ਹੋ ਮੈਨੂੰ?
ਹਾਂਜੀ ਹਾਂਜੀ।
ਬਸ ਠੀਕ ਆ ਫਿਰ। ਚਲੋ ਵੀ ਲਾਈਏ ਲੱਤ ਫਿਰ।
ਬਾਈ ਅੱਜ ਅਸੀਂ ਮਿੱਟੀ
ਹਾਂ,
ਅੱਜ ਅਸੀਂ ਮਿੱਟੀ ਲੈਣ ਆਏ ਹੋਏ ਹਾਂ।
ਤੇ ਜੇ ਆ ਸਾਡਾ ਵੀਰ, ਇਹ ਸਾਡੀ ਵੀਡੀਓ ਬਣਾਉਂਦਾ ਹੈਗਾ ਵਾ। ਇਹ ਵੀਰ ਦੀ ਆਈਡੀ ਦੇ ਇਹ ਵੀਰ ਦੀ ਇਹ ਵੀਰ ਨੇ ਸਾਡੀ ਮਦਦ ਕੀਤੀ।
ਅੱਛਾ
ਤੇ ਇਹ ਇਹ ਵੀਰ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਅੱਛਾ ਵੀਰ ਜੀ, ਆਪਾਂ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਆ ਤੇ ਆਪਾਂ ਨੂੰ ਮੈਨੂੰ ਐ ਜਲਦੀ ਜਲਦੀ ਕੰਮ ਮੁਕਾ ਕੇ ਘਰਾਂ ਨੂੰ ਨਿਕਲੀਏ ਤੇ ਮੀਂਹ ਪੈਣ ਵਾਲਾ ਹੋ ਗਿਆ, ਬਾਰਿਸ਼ ਬਹੁਤ ਜ਼ਿਆਦਾ, ਤੇ ਕੰਮ ਖਤਮ ਕਰਕੇ ਮਿਲਦੇ ਆਪਾਂ। ਤਾਂ ਕੰਮ ਖਤਮ ਹੋ ਚੁੱਕਿਆ ਤੇ ਵਾਪਸ ਚੱਲਦੇ ਆ। ਬਾਰਿਸ਼ ਵੀ ਪੈ ਰਹੀ ਹੈ ਹੌਲੀ ਹੌਲੀ, ਮਿੰਨੀ ਮਿੰਨੀ ਬਾਰਿਸ਼ ਜੀ ਪੈ ਰਹੀ ਆ ਤੇ ਰਸਤੇ 'ਚ ਜਾ ਕੇ ਦੇਖਦੇ ਆਪਾਂ ਕੀ ਬਣਦਾ ਆਪਣਾ। ਘਰ ਦੇ ਬਾਹਰ ਪਾਣੀ ਹਜੇ ਵੀ ਖੜਾ ਵਾ, ਨਿਕਲ ਗਿਆ ਜਿੰਨਾ ਕੁ ਨਿਕਲਣਾ ਤਾਂ ਨਿਕਲ ਗਿਆ, ਖੜਾ ਵਾ ਜਿੰਨਾ ਕੁ ਵੀ ਆ। ਦੇਖਦੇ ਆ ਕੀ ਆ। ਪਹੁੰਚ ਚੁੱਕੇ ਆ ਘਰੇ। ਹਲੋ ਜੀ, ਪਾਣੀ ਕਾ ਖੜਾ ਵਾ, ਇੰਨਾ ਨਹੀਂ ਹੈਗਾ। ਆਹੋ ਅਮਨ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਮੀਂਹ ਬਹੁਤ ਪੈ ਗਿਆ।
ਕੁਛ ਨਹੀਂ ਕਹਿਣਾ ਅਸੀਂ, ਕੁਛ ਨਹੀਂ। ਆਹ ਇਧਰ ਆ, ਬੋਰੀਆਂ ਸੁੱਟ ਰਹੇ ਸੀ।
ਦੱਸੋ ਅਮਨ ਜੀ, ਤੁਹਾਡੀ ਵੀਡੀਓ ਬਣਦੀ ਪਈ ਆ।
अच्छा, हमको सिखा रिया है।
ਘਰੇ ਪਹੁੰਚ ਗਏ। ਮੰਮੀ, ਗੇਟ ਤਾਂ ਖੋਲੋ। ਅੱਜ ਦਾ ਦਿਨ ਬਹੁਤ ਵਧੀਆ ਰਿਹਾ ਆਪਣਾ ਤੇ ਅੱਜ ਜ਼ਿਆਦਾ ਕੰਮ ਤਾਂ ਨਹੀਂ ਕਰ ਸਕੇ,
बेटा, तुमसे ना हो पाएगा।
ਪਰ ਮੀਂਹ ਨੇ ਤਾਂ ਬੁਰਾ ਹਾਲ ਹੀ ਕਰਤਾ ਇੱਥੇ ਅੱਜ। ਮੈਨੂੰ ਲੱਗਦਾ ਕੱਲ ਵੀ ਮੀਂਹ ਆ ਤੇ ਬਸ ਬਾਕੀ ਕਰਨਾ ਜਿੰਨਾ ਕੁ ਕੰਮ ਹੋਇਆ ਕਰਿਆ ਜਾਂਦਾ। ਬਾਕੀ ਰਸਤੇ 'ਚ ਮੀਂਹ ਲੱਗ ਗਿਆ ਹੋਇਆ ਸੀਗਾ ਤੇ ਕਰਨਾ ਵੀ ਕੀ ਸੀ ਉੱਥੇ, ਤੇ ਇਸ ਕਰਕੇ ਵਾਪਸ ਆਉਣਾ ਪਿਆ। ਤੇ ਬਾਕੀ ਮਿਲਦਾ ਕੱਲ੍ਹ ਨੂੰ ਤੇ ਦੇਖਦੇ ਆ ਕੀ ਬਣਦਾ। ਮੀਂਹ ਸਾਡੇ ਤਾਂ ਕੰਮ ਤੇ ਜਾਈਏ ਤਾਂ ਹੀ ਤੁਹਾਨੂੰ ਦਿਖਾ ਸਕਾਂਗੇ ਕੁਛ ਨਾ ਕੁਛ। ਤੇ ਇਹ ਖਾਸ ਅਪੀਲ, ਤੁਹਾਨੂੰ ਪਤਾ ਹੀ ਜਿਵੇਂ ਪੰਜਾਬ 'ਚ ਚੱਲ ਰਿਹਾ ਹੜ੍ਹਾਂ ਬਾਰੇ, ਤੇ ਪਿੰਡ ਰਾਮਾ ਦੇ ਬੰਦੇ ਸਾਨੂੰ ਮਿਲੇ ਸੀ ਤੇ ਉਹਨਾਂ ਨੇ ਕੁਝ ਸੇਵਾ ਬਾਰੇ ਕਿਹਾ ਸੀਗਾ ਤੇ ਉਹਨਾਂ ਦੀ ਵੀਡੀਓ ਜ਼ਰੂਰ ਦੇਖਿਓ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਰਾਮਾ ਦੇ ਸਮੂਹ ਨਗਰ ਨਿਵਾਸੀ ਸਾਧ ਸੰਗਤ ਦੀ ਸਹਾਇਤਾ ਦੇ ਨਾਲ, ਐਨ ਆਰ ਆਈ ਵੀਰਾਂ ਦੀ ਸਹਾਇਤਾ ਦੇ ਨਾਲ ਆਪਣੇ ਪਿੰਡ ਵਿੱਚੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਰਾਸ਼ਨ ਦੀ, ਕੱਪੜੇ ਲੀੜੇ ਦੀ, ਜੋ ਵੀ ਵਸਤੂ ਉਹਨਾਂ ਦੇ ਲੋੜੀਂਦੀ ਆ, ਉਹਦੀ ਆਪਾਂ ਅੱਜ ਪਿੰਡ ਚੋਂ ਇਕੱਠਾ ਹੀ ਕਰ ਰਹੇ ਹਾਂ। ਤੇ ਸਾਡੇ ਪਿੰਡ ਦਾ ਬਹੁਤ ਜਾਣੀ ਕਿ ਸਪੋਰਟ ਆ, ਸਾਰੇ ਪੰਜਾਬ ਹੀ ਕਰਦਾ। ਜਦੋਂ ਵੀ ਕਿਤੇ ਕੋਈ ਵੀ ਕਿਸੇ ਨੂੰ ਪਰੇਸ਼ਾਨੀ ਹੁੰਦੀ ਆ ਕਿਸੇ ਵੀ ਸਟੇਟ 'ਚ, ਪੰਜਾਬ ਨਾਲ ਖੜਦਾ ਗਾ। ਸੋ ਅੱਜ ਵੀ ਅਸੀਂ ਪੰਜਾਬ ਦੇ ਵਾਸੀ ਹਾਂ, ਸਾਡਾ ਨਾਲ ਖੜ੍ਹਨਾ ਸਾਡੇ ਬਲੱਡ 'ਚ ਹੀ ਆ ਇਹ ਵੀ ਕਿਸੇ 'ਤੇ ਮੁਸੀਬਤ ਆਵੇ ਅਸੀਂ ਉਹਨਾਂ ਦੇ ਨਾਲ ਖੜ੍ਹਦੇ ਹਾਂ। ਉਹ ਤਾਂ ਸਾਡੇ ਫੇਰ ਭਰਾ ਨੇ। ਅਸੀਂ ਜਿੰਨਾ ਵੀ ਸਾਤੋਂ ਹੋ ਸਕਿਆ, ਜਿੰਨੀ ਵੀ ਮਾਂ ਸੇਵਾ ਹੋ ਸਕੀ, ਅਸੀਂ ਉਨੀ ਸਾਰੇ ਪਿੰਡ ਸਾਡਾ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਬਾਈਲ ਨੰਬਰ ਆ ਅਠਾਨਵੇਂ ਸੱਤ ਤਿਰਾਸੀ ਬਾਈ ਪੰਜ ਸੌ ਤੀਹ। ਕਿ ਕਿਸੇ ਵੀਰ ਨੂੰ ਕੋਈ ਕਿਸੇ ਤਰ੍ਹਾਂ ਦਾ ਪਤਾ ਗਾ ਉੱਧਰ ਵੀ ਕਿਹੜੇ ਇਲਾਕੇ 'ਚ ਜ਼ਿਆਦਾ ਜ਼ਰੂਰਤ ਹੈ ਜਾਂ ਸਮਾਨ ਘੱਟ ਪਹੁੰਚਦਾ, ਸਾਨੂੰ ਦੱਸ ਦੇਣ, ਅਸੀਂ ਉੱਧਰ ਨੂੰ ਲੈ ਜਾਂਗੇ।
ਹੂੰ
ਮਿਹਰਬਾਨੀ।
ਠੀਕ ਹੈ ਵੀਰੇ, ਆਹ ਨੰਬਰ ਤੇ ਕੰਟੈਕਟ ਕਰ ਲੈਣਾ ਤੁਹਾਡੇ ਨਾਲ।
ਹਾਂਜੀ ਹਾਂ।
ਠੀਕ ਹੈ ਵੀਰੇ।